ਨੂੰ ਇਨਫੋਰਮੇਸ਼ਨ ਆਈ ਹੈ ਪੌਣੇ ਸੱਤ ਦੇ ਕਰੀਬ ਕਿ ਇੱਥੇ ਗਨ ਸ਼ਾਟ ਫਾਇਰ ਹੋਏ ਹੈ।
ਪੌਣੇ ਸੱਤ ਵਜੇ ਕਾਫੀ ਕੋਈ ਵਿਅਕਤੀ ਆਏ, ਉਹਨਾਂ ਨੇ ਗੋਲੀਆਂ ਚਲਾਈਆਂ। ਬਹੁਤ ਮਾੜੀ ਸਥਿਤੀ ਹੈ। ਜਿਹੜੀ ਕਾਨੂੰਨ ਦੀ ਵਿਵਸਥਾ ਵਿਗੜ ਰਹੀ, ਇਹਦਾ ਪ੍ਰਤੀਕ ਹੈ। ਕੋਈ ਕਿਸੇ ਦਾ ਡਰ ਨਹੀਂ ਹੈ। ਇਹ ਤੋਂ ਇਲਾਵਾ ਸਵੇਰੇ ਸਵੇਰੇ ਆ ਕੇ ਗੋਲੀਆਂ ਚਲਾ ਕੇ ਜਾਣਾ, ਬਹੁਤ ਦਹਿਸ਼ਤ ਇਹਨਾਂ ਸਾਰੇ ਇਲਾਕੇ 'ਚ ਫੈਲਦੀ ਹੈ। ਮੈਂ ਇਹੀ ਸਰਕਾਰ ਨੂੰ ਕਹਾਂਗਾ ਕਿ ਪੁਲਿਸ ਨੂੰ ਆਪਣੀ ਡਿਊਟੀ ਤਕੜੇ ਹੋ ਕੇ ਕਰਨਾ ਚਾਹੀਦੀ ਹੈ। ਜਿਹੜਾ ਡਰ ਪੁਲਿਸ ਦਾ, ਉਹ ਚੱਕਿਆ ਗਿਆ।
ਸਾਨੂੰ ਪੌਣੇ ਕੁ ਸੱਤ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਆ ਅ, ਸੁਧੀਰ ਸਵੀਟ ਸ਼ਾਪ ਹੁਸ਼ਿਆਰਪੁਰ ਰੋਡ ਤੇ ਜਿਹੜਾ ਹੈਗਾ ਸਥਿਤ ਹੈ, ਉੱਥੇ ਜਿਹੜੀ ਆ ਅਨਨੋਨ ਲੋਕਾਂ ਵੱਲੋਂ ਜਿਹੜੀ ਗੋਲੀ ਚਲਾਈ ਗਈ ਹੈ। ਸੋ ਅਸੀਂ ਹੁਣ ਮੌਕੇ ਤੇ ਪਹੁੰਚੇ ਹਾਂ ਤੇ ਮੌਕੇ ਤੇ ਆ ਕੇ ਸਾਰੀ ਚੀਜ਼ਾਂ ਵੈਰੀਫਾਈ ਕਰ ਰਹੇ ਹਾਂ ਵੀ ਜਿਹੜੀ ਗੋਲੀ ਉਹ ਚੱਲੀ ਹੈ ਤੇ ਅੱਗੇ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ।
ਸਾਨੂੰ ਇਨਫੋਰਮੇਸ਼ਨ ਆਈ ਹੈ ਪੌਣੇ ਸੱਤ ਦੇ ਕਰੀਬ ਕਿ ਇੱਥੇ ਗਨ ਸ਼ਾਟ ਫਾਇਰ ਹੋਏ ਹੈ। ਇਮੀਡੀਏਟਲੀ ਸਾਡੀ ਪੁਲਿਸ ਟੀਮ ਨੇ ਆ ਕੇ ਇਨਵੈਸਟੀਗੇਟ ਕਰਨਾ ਸ਼ੁਰੂ ਕਰ ਦਿੱਤਾ ਹੈ। ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਸਾਰੀ ਅਮਲ ਵਿੱਚ ਲਿਆਵਾਂਗੇ ਤੇ ਜਲਦੀ ਇਹਨਾਂ ਨੂੰ ਕਾਬੂ ਕੀਤਾ ਜਾਏਗਾ।
ਮੈਡਮ, ਕਿੰਨੇ ਫਾਇਰ ਹੋਏ ਆ ਜੀ?
ਕਿੰਨੇ ਫਾਇਰ ਹੋਏ ਮੈਮ?
ਹਾਲੇ ਉਹ ਸਾਰਾ ਕੁਝ is a part of investigation. ਸਾਨੂੰ ਕਾਰਟ੍ਰਿਜਸ ਕੁਝ ਮਿਲੇ ਆ, ਬਾਕੀ ਵੀ ਅਸੀਂ ਸਾਰਾ ਸੀਨ ਆਫ crime ਦੇਖ ਰਹੇ ਹਾਂ। ਹੋਰ ਜਿੰਨੇ ਵੀ ਸਾਨੂੰ ਫਾਈਨਲੀ ਅਸੀਂ ਕਰ ਲਈਏ ਕਿ ਜਿੰਨੇ ਖੋ ਟੋਟਲ ਬਰਾਮਦ ਹੋ ਜਾਣ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ।
ਮੈਮ, ਕਿੰਨੇ ਲੋਕ ਆਏ ਸੀ ਜਿਹੜੇ ਗੋਲੀਆਂ ਚਲਾ ਕੇ, ਸਾਹਮਣੇ ਆਇਆ ਕੁਛ?
ਤਿੰਨ ਜਣੇ ਸੀ, ਤਿੰਨ ਜਣੇ ਸਕੂਟੀ ਤੇ ਆਏ ਸੀ।
ਤੇ ਕਾਹਤੇ ਆਏ ਸੀ ਜੀ? ਮੈਮ, ਮੈਂ ਸੀਐਮ ਦਾ ਸੀਐਮ ਸਾਹਿਬ ਵੀ ਆ ਰਹੇ ਫਗਵਾੜਾ 'ਚ, ਪੁਲਿਸ ਪੁਲਿਸ ਹੀ ਹੋਈ ਪਈ ਹੈ, ਫਿਰ ਕੀ ਲੱਗਦਾ ਤੁਹਾਨੂੰ ਮੌਕੇ ਤੇ?
ਹਾਂਜੀ, ਬਿਲਕੁਲ ਜੀ, ਉਸ ਸਾਈਡ ਆਪਣੀ ਪੂਰੀ ਡਿਪਲੋਇਮੈਂਟ ਹੈ ਐਲਪੀਓ ਵਾਲੀ ਸਾਈਡ ਤੇ ਇਸ ਸਾਈਡ ਵੀ ਆਪਾਂ ਮੁਸਤੈਦੀ ਰੱਖਦੇ ਹਾਂ। ਅਰਲੀ ਮਾਰਨਿੰਗ ਜਿਹੜਾ ਇੰਸੀਡੈਂਟ ਹੋਇਆ, ਉਹਨਾਂ ਨੂੰ ਕੀਤਾ ਜਾਏਗਾ ਟ੍ਰੇਸ।
ਮੈਮ, ਦੁਕਾਨਦਾਰ ਨੇ ਦੱਸਿਆ ਕੋਈ ਥ੍ਰੈਟ ਕਾਲ ਵਗੈਰਾ ਕੋਈ ਇੱਦਾਂ ਦਾ ਨਹੀਂ ਕੁਛ ਹੈਗਾ?
ਨਹੀਂ, ਕੋਈ ਥ੍ਰੈਟ ਕਾਲ ਇਸ ਤਰ੍ਹਾਂ ਦਾ ਕੋਈ ਗੱਲ ਸਾਹਮਣੇ ਨਹੀਂ ਆਈ।
ਕਿੰਨੇ ਕੁ ਵਜੇ ਦਾ ਹੈਪਨ ਹੈ ਮੈਮ ਸਰ?
ਪੌਣੇ ਸੱਤ ਦੇ ਕਰੀਬ।
ਆਏ ਕਰਤੇ ਮੈਮ ਉਹ?
ਸਕੂਟੀ ਤੇ ਆਏ।
ਤੇ ਮੈਮ, ਕੈਮਰੇ ਦੇ ਵਿੱਚ ਕੁਛ ਆਇਆ ਹੋਵੇ?
Thank ਹਾਂਜੀ, ਉਹ ਸਾਰਾ ਕੁਝ ਦੇਖ ਰਹੇ ਹਾਂ ਅਸੀਂ, it's part of investigation ਤੇ ਤੁਹਾਨੂੰ ਦੱਸਿਆ ਜਾਏਗਾ।
ਕਿਹਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ?
ਮੈਨੇਜਰ ਦੇ ਬਿਆਨਾਂ ਦੇ।
ਕੀ ਨਾਮ ਉਹਨਾਂ ਦਾ ਜੀ?
ਦੱਸ ਰਹੇ ਹਾਂ। ਠੀਕ ਹੈ ਜੀ।
Thank you.
ਅੱਜ PHAGWARA ਦੇ ਹੁਸ਼ਿਆਰਪੁਰ ਰੋਡ ਤੇ ਸੁਧੀਰ ਮਠਾਈਆਂ ਦੀ ਦੁਕਾਨ ਤੇ ਸਵੇਰ ਪੌਣੇ ਸੱਤ ਵਜੇ ਕਾਫੀ ਕੋਈ ਵਿਅਕਤੀ ਆਏ, ਉਹਨਾਂ ਨੇ ਗੋਲੀਆਂ ਚਲਾਈਆਂ।
ਤਾਂ ਤੁਸੀਂ ਛੱਡ ਦਿਓ, ਹੱਥ ਥੱਲੇ ਕਰ ਲਓ।
ਬਹੁਤ ਮਾੜੀ ਸਥਿਤੀ ਹੈ। ਇਹ ਜਿਹੜੀ ਕਾਨੂੰਨ ਦੀ ਵਿਵਸਥਾ ਵਿਗੜ ਰਹੀ, ਇਹਦਾ ਪ੍ਰਤੀਕ ਹੈ। ਕੋਈ ਕਿਸੇ ਦਾ ਡਰ ਨਹੀਂ ਹੈ। ਇਹ ਤੋਂ ਇਲਾਵਾ ਸਵੇਰੇ ਸਵੇਰੇ ਆ ਕੇ ਗੋਲੀਆਂ ਚਲਾ ਕੇ ਜਾਣਾ, ਬਹੁਤ ਦਹਿਸ਼ਤ ਇਹਨਾਂ ਸਾਰੇ ਇਲਾਕੇ 'ਚ ਫੈਲਦੀ ਹੈ। ਮੈਂ ਇਹੀ ਸਰਕਾਰ ਨੂੰ ਕਹਾਂਗਾ ਕਿ ਪੁਲਿਸ ਨੂੰ ਆਪਣੀ ਡਿਊਟੀ ਤਕੜੇ ਹੋ ਕੇ ਕਰਨਾ ਚਾਹੀਦੀ ਹੈ। ਜਿਹੜਾ ਡਰ ਪੁਲਿਸ ਦਾ, ਉਹ ਚੱਕਿਆ ਗਿਆ।
ਅੰਕਲ, ਕਿੰਨੀਆਂ ਗੋਲੀਆਂ ਚੱਲੀਆਂ ਸਾਨੂੰ ਦੱਸਿਆ ਉਹਨਾਂ ਨੇ ਕੁਛ?
ਜੋ ਦੱਸਦੇ ਇੱਥੇ ਸੱਤ ਅੱਠ ਅੱਠ ਗੋਲੀਆਂ ਕੋਈ ਚੱਲੀਆਂ।
ਕਿੰਨੇ ਲੋਕ ਆਏ ਸੀ, ਦੱਸਿਆ ਉਹਨਾਂ ਨੇ ਕੁਛ?
ਮੈਨੂੰ ਨੀ ਤਿੰਨ ਤਿੰਨ ਬੰਦੇ ਦੱਸਦੇ, ਕਹਿੰਦੇ ਆਏ ਐਕਟਿਵਾ ਤੇ ਗੋਲੀ ਚਲਾ ਕੇ।
ਅੱਛਾ ਜੀ।
ਇਹ ਪ੍ਰਤੀਕ ਹੈ ਕਿ ਸਰਕਾਰ ਦਾ ਕੋਈ ਡਰ ਨਹੀਂ ਹੈ, ਪੁਲਿਸ ਦਾ ਕੋਈ ਡਰ ਨਹੀਂ ਡਰ।
ਅੰਕਲ, ਫਗਵਾੜੇ 'ਚ ਫਗਵਾੜੇ 'ਚ ਨਿੱਤ ਲਗਾਤਾਰ ਇਹ ਲਗਾਤਾਰ ਗੋਲੀਆਂ ਚੱਲਦੀਆਂ ਪਈਆਂ ਜਾ ਰਹੀਆਂ, ਕੀ?
ਮੈਂ ਇਹੀ ਕਹਿੰਦਾ, ਮਾੜੀ ਹਾਲਾਤ ਹੈ, ਮਾੜੇ ਲਾਅ ਆਰਡਰ ਇਹਦੇ ਵੱਸ 'ਚ ਨਹੀਂ ਹੈ। ਜੋ ਵੀ ਮਰਜ਼ੀ ਇੱਥੇ ਆ ਕੇ ਗੋਲੀਆਂ ਚਲਾ ਕੇ ਚਲੇ ਜਾਂਦਾ।
ਜਿਹੜਾ police ਦਾ ਕੀ ਡਰ ਹੀ ਹੁੰਦਾ, ਸਰਕਾਰ ਦਾ ਡਰ ਹੁੰਦਾ, ਉਹ ਚੁੱਕਿਆ ਗਿਆ।
ਸਰ, ਕੋਈ ਦੱਸਿਆ ਕਿ ਕੋਈ ਐਕਸਟੈਂਸ਼ਨ ਕਾਲ ਵਗੈਰਾ ਕੋਈ ਇੱਦਾਂ ਦਾ ਤਾਂ ਨਹੀਂ ਕੋਈ ਆਇਆ?
ਨਹੀਂ, ਹਾਲੇ ਤੱਕ ਤਾਂ ਮੇਰੇ ਧਿਆਨ 'ਚ ਨਹੀਂ। police ਵਾਲੇ ਆਪਣੀ ਕਾਰਵਾਈ ਕਰਨਗੇ, ਕਰਨੀ ਚਾਹੀਦੀ ਹੈ।
ਸਰ, ਸੀਐਮ ਸਾਹਿਬ ਕੱਲ੍ਹ ਵੀ ਅ, PHAGWARA ਵਿੱਚ ਸੀਗੇ, ਅੱਜ ਵੀ PHAGWARA ਦੇ ਵਿੱਚ ਆ ਰਹੇ ਆ, ਤੇ ਸੀਐਮ ਦੇ ਦੌਰੇ ਤੋਂ ਪਹਿਲਾਂ ਹੀ ਅਜਿਹੀ ਵਾਰਦਾਤ ਹੋਣਾ ਕਿਤੇ ਨਾ ਕਿਤੇ ਲੱਗਦਾ ਨਹੀਂ?
ਇਹਦਾ ਸਰਕਾਰ ਨੂੰ ਸਿੱਧਾ ਚੈਲੰਜ ਹੈ ਵੀ ਅਸੀਂ ਤੁਹਾਨੂੰ ਨਹੀਂ ਮੰਨਦੇ।
ਹੂੰ
ਸਰਕਾਰ ਨੂੰ ਕਹਿਣਾ ਵੀ ਤੁਸੀਂ ਇੱਥੇ ਘੁੰਮੀ ਜਾਓ, ਸਾਨੂੰ ਪਰਵਾਹ ਨਹੀਂ ਹੈ। ਜਿੱਥੇ ਸੀਐਮ ਘੁੰਮਦਾ ਹੋਵੇ ਉੱਥੇ ਗੋਲੀ ਚੱਲ ਜਾਣੀ ਹੈ, ਤੇ ਇਹ ਤੋਂ ਵੱਡੀ ਮਾੜੀ ਗੱਲ ਕਿਹੜੀ ਹੋ ਸਕਦੀ ਹੈ?
ਨਾ ਵਪਾਰੀ ਨਾ ਖਿਡਾਰੀ, ਕੋਈ ਵੀ ਸੁਰੱਖਿਅਤ ਨਹੀਂ ਹੈਗਾ ਜੀ।
ਕੋਈ ਵੀ ਸੁਰੱਖਿਅਤ ਕੋਈ ਵੀ ਸੁਰੱਖਿਅਤ ਨਹੀਂ ਹੈ। ਚਲੋ, thank.
ਮੈਂ
ਮੈਡਮ, ਆਹ ਜਿਹੜੀ ਇੱਕ ਗੋਲੀ ਚੱਲੀ ਹੁਸ਼ਿਆਰਪੁਰ ਰੋਡ ਤੇ ਦੀ ਜਾਣਕਾਰੀ ਦਿਓ।
ਹਾਂਜੀ।
ਹਾਂਜੀ, ਸਾਨੂੰ ਪੌਣੇ ਕੁ ਸੱਤ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਆ ਅ, ਸੁਧੀਰ ਸਵੀਟ ਸ਼ਾਪ ਹੁਸ਼ਿਆਰਪੁਰ ਰੋਡ ਤੇ ਜਿਹੜਾ ਹੈਗਾ ਸਥਿਤ ਹੈ, ਉੱਥੇ ਜਿਹੜੀ ਆ ਅਨਨੋਨ ਲੋਕਾਂ ਵੱਲੋਂ ਜਿਹੜੀ ਗੋਲੀ ਚਲਾਈ ਗਈ ਹੈ।
ਭਾਜੀ ਲਾਡੀ ਉਧਰ ਕਰ ਲਾ।
ਸੋ ਅਸੀਂ ਹੁਣ ਮੌਕੇ ਤੇ ਪਹੁੰਚੇ ਹਾਂ ਤੇ ਮੌਕੇ ਤੇ ਆ ਕੇ ਸਾਰੀ ਚੀਜ਼ਾਂ ਵੈਰੀਫਾਈ ਕਰ ਰਹੇ ਹਾਂ ਵੀ ਜਿਹੜੀ ਗੋਲੀ ਉਹ ਚੱਲੀ ਹੈ, ਤੇ ਅੱਗੇ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ।
ਮੈਡਮ, ਫਾਇਰ ਵਗੈਰਾ ਪਤਾ ਚੱਲੇ ਕਿੰਨੇ ਕੁ ਚੱਲੇ?
ਕਿੰਨੇ ਫਾਇਰ ਹੋਇਆ ਮੈਮ?
ਹਜੇ ਅਸੀਂ ਜਸਟ ਮੌਕੇ ਤੇ ਪਹੁੰਚੇ ਹੀ ਹਾਂ। ਮੌਕੇ ਤੇ ਪਹੁੰਚ ਪਹੁੰਚੇ ਹਾਂ ਤੇ ਉਸ ਤੋਂ ਬਾਅਦ ਵੈਰੀਫਾਈ ਕਰਾਂਗੇ ਕਿੰਨੇ ਫਾਇਰ ਹੋਏ ਨੇ, ਕਿੰਨੇ ਬੰ- ਬੰਦੇ ਆਏ ਸੀ, ਕਿਸ ਤਰ੍ਹਾਂ ਸਾਰੀ ਚੀਜ਼ ਹੋਈ ਹੈ। ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਦੱਸਾਂਗੇ।
ਮੈਮ, ਸੱਤ ਵਜੇ ਦੀ ਗੋਲੀ ਚੱਲੀ, ਹੁਣ ਤੱਕ ਕੀ ਸਾਹਮਣੇ ਆਇਆ?
ਹੁਣ ਤੱਕ ਅਸੀਂ ਇਹੀ ਦੇਖਿਆ ਵੀ ਜਿ- ਅਹ ਵੀ ਜਿਹੜੀ ਉਹ ਫਾਇਰ ਇੰਸੀਡੈਂਟ ਹੋਇਆ ਆ, ਉਹਨਾਂ ਦੇ ਨਾਲ ਅਸੀਂ ਗੱਲ ਕੀਤੀ ਹੈ। ਗੱਲ ਕਰਨ ਤੋਂ ਬਾਅਦ ਜਿਹੜੇ ਵੀ ਫੈਕਟ ਸਾਹਮਣੇ ਆਉਣਗੇ ਤਫਤੀਸ਼ ਦੇ ਵਿੱਚ, ਉਹ ਤੁਹਾਡੇ ਨਾਲ ਅਸੀਂ ਸਾਹਮਣੇ ਤੁਹਾਡੇ ਲਿਆਵਾਂਗੇ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਸੀਸੀ ਕੈਮਰੇ?
ਹਾਂ, ਸੀਸੀਟੀਵੀ ਕੈਮਰੇ ਸਾਹਮਣੇ ਆਈ ਹੈ। ਅਸੀਂ ਉਹ ਜਿਹੜੀ ਪ੍ਰੀਜ਼ਰਵ ਕਰਵਾ ਕੇ ਅਸੀਂ ਫਿਰੋਜ਼ ਫ- ਫਿਲੌਰ ਫੋਰੈਂਸਿਕ ਜਿਹੜੀ ਉਹ 'ਚ ਭੇਜ ਦਿੱਤੀ ਹੈ। ਉਸ ਤੋਂ ਬਾਅਦ ਜਿਹੜੀ ਉਹ ਅਸੀਂ ਸਾਰੀ ਤੁਹਾਡੇ ਨਾਲ ਸਾਹਮਣੇ ਕਰ ਹਾਂਜੀ,
ਕਿੰਨੇ ਬੰਦੇ ਸੀ ਮੈਮ ਆਏ? ਕਿੰਨੇ ਬੰਦੇ ਸੀਗੇ ਜਿਹੜੇ ਇਹ?
ਹਜੇ ਤੱਕ ਤਾਂ ਦੋ ਤੋਂ ਤਿੰਨ ਹਜੇ ਕਹਿ ਰਹੇ ਨੇ, ਬਾਕੀ ਦੇਖਦੇ ਹਾਂ ਜੀ।
ਕਿਹੜਾ ਵਹੀਕਲ ਕੀ ਸੀਗਾ ਮੈਡਮ, ਵਹੀਕਲ ਕੀ ਸੀਗਾ ਜੀ?
ਮੈਮ, ਹੋਰ ਵੀ ਕੋਈ ਸਾ
ਵਹੀਕਲ ਹਜੇ ਨਹੀਂ ਪਤਾ ਸਾਨੂੰ ਕਿਹੜਾ ਸੀਗਾ। ਉਹ ਤੋਂ ਬਾਅਦ ਹੀ ਸਾਨੂੰ ਜਸਟੀਫਾਈ ਕਰਾਂਗੇ ਅਸੀਂ ਕਲੀਅਰਲੀ ਵੀ ਕੀ ਹੈ ਸੀ, ਕਿੰਨੇ ਬੰਦੇ ਸੀ, ਕਿੰਨੇ ਰੌਂਦ ਫਾਇਰਡ ਹੋਏ।
ਹੂੰ
ਉਹ ਸਾਰਾ ਕੁਝ ਬਾਅਦ 'ਚ ਹੀ ਤੁਹਾਨੂੰ ਕਲੀਅਰ ਕਰਾਂਗੇ।
ਮੈਮ,
ਸ਼ੋਪ ਓਪਨ ਸੀਗੀ
ਕੋਈ ਜਾਨੀ ਨੁਕਸਾਨ ਤਾਂ
ਦੁਕਾਨ ਤੇ ਦੁਕਾਨ ਦਾ
ਮੈਡਮ?
ਨਹੀਂ ਹੋਇਆ?
ਮਾਲਕ ਕੀ ਕਹਿ ਰਿਹਾ ਜੀ?
ਨਹੀਂ, ਫਿਲਹਾਲ ਜਾਨੀ ਨੁਕਸਾਨ ਕੋਈ ਨਹੀਂ ਹੈ ਜੀ।
ਸ਼ੋਪ ਓਪਨ ਸੀਗੀ ਮੈਡਮ?
ਮੈਡਮ, ਦੁਕਾਨ ਦੇ ਮਾਲਕ ਕੀ ਕਹਿ ਰਹੇ ਆ?
ਦੁਕਾਨ ਮਾਲਕ ਇਹੀ ਕਹਿ ਰਹੇ ਨੇ ਵੀ ਪੌਣੇ ਸਾਢੇ ਛੇ ਵਜੇ ਅਸੀਂ ਆਪਣੀ ਦੁਕਾਨ ਓਪਨ ਕੀਤੀ ਹੈ, ਉਹ ਤੋਂ ਪੰਦਰਾਂ ਮਿੰਟ ਬਾਅਦ ਸਾਡਾ ਇਹ ਫਾਇਰ ਇੰਸੀਡੈਂਟ ਹੋਇਆ।
ਕੋਈ ਮੈਮ ਕੋਈ ਕੋਈ ਫਰੋਤੇ ਵਗੈਰਾ ਦੀ ਕੋਈ ਕਾਲ ਵਗੈਰਾ ਕੋਈ ਇੱਦਾਂ ਦਾ ਨਹੀਂ ਕੋਈ ਹੈਗਾ ਕੋਈ?
ਨਹੀਂ, ਹਜੇ ਤੱਕ ਤਾਂ ਕੋਈ ਗੱਲ ਨਹੀਂ ਸਾਹਮਣੇ ਆਈ।
ਹੂੰ
ਜਦੋਂ ਕੋਈ ਇੱਦਾਂ ਦੀ ਗੱਲ ਸਾਹਮਣੇ ਆਊਗੀ, ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ।
ਜੇ
ਤੇ ਮੈਡਮ, ਕੀ ਮਾਮਲਾ ਦਰਜ ਕੀਤਾ ਜਾ ਰਿਹਾ ਹੁਣ, ਕਿਹਦੇ ਬਿਆਨਾਂ ਤੇ?
ਅਜੇ ਫਿਲਹਾਲ ਤੇ ਅਸੀਂ ਗੱਲ ਕਰ ਰਹੇ ਹਾਂ ਜਿਹੜੇ ਕੰਪਲੇਨੈਂਟ ਨੇ, ਉਹਨਾਂ ਤੋਂ ਬਾਅਦ ਉਹਨਾਂ ਦੇ ਬਿਆਨਾਂ ਦੇ ਮੁਤਾਬਕ ਜ- ਇਹਨਾਂ ਦੇ ਸੁਧੀਰ ਸੁਧੀਰ ਸਵੀਟ ਸ਼ਾਪ ਦੇ ਮਾਲਕ ਨੇ, ਉਹਨਾਂ ਦੇ ਨਾਲ ਹੀ ਗੱਲ ਕਰਨ ਤੋਂ ਬਾਅਦ, ਉਹਨਾਂ ਦੇ ਬਿਆਨ ਲਿਖਣ ਤੋਂ ਬਾਅਦ ਜਿਹੜੀ ਕਾਨੂੰਨੀ ਮੁਤਾਬਕ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਕੌਣ ਕੰਪਲੇਂਟਰ ਕੌਣ ਹੈ ਜੀ?
ਮੈਮ, ਖੋਲ ਕਿੰਨੇ ਕੁ ਬਰਾਮਦ ਹੋਏ ਜੀ police ਨੂੰ ਹੁਣ ਤੱਕ?
ਅਜੇ ਫਿਲਹਾਲ ਅਸੀਂ ਉਹੀ ਦੇਖ ਰਹੇ ਨੇ ਕਿੰਨੇ ਕੁ ਹੈ।
ਹੂੰ।
ਠੀਕ ਹੈ ਜੀ, ਉਹ ਕਰਾਂਗੇ।
ਠੀਕ ਹੈ ਜੀ।
ਧੰਨਵਾਦ।